ਧੰਨਵਾਦ, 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 ਧੰਨਵਾਦ ਸਾਮਰਥੀ ਪਿਤਾ ਤੁਹਾਡਾ ਧੰਨਵਾਦ, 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 ਧੰਨਵਾਦ ਤੁਹਾਡੀਆਂ ਸਾਰੀਆਂ ਯੁਕਤੀਆਂ ਦੇ ਲਈ ਪਿਤਾ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, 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 ਸ਼ੁਕਰ। ਹੇ ਮੇਰੇ ਸਾਮਰਥੀ ਪਿਤਾ, ਤੁਹਾਡਾ ਵਚਨ ਸਾਨੂੰ ਦੱਸਦਾ ਆ ਤੁਹਾਡੀਆਂ ਸਾਰੀਆਂ ਯੋਜਨਾਵਾਂ, ਤੁਹਾਡੀਆਂ ਸਾਰੀਆਂ ਯੁਕਤੀਆਂ ਤੁਹਾਡੇ ਬੱਚਿਆਂ ਦੇ ਲਈ ਭਲਾਈ ਦੀਆਂ ਨੇ ਪ੍ਰਭੂ ਜੀ। ਉਹਨਾਂ ਯੋਜਨਾਵਾਂ ਦੇ ਲਈ, ਉਹਨਾਂ ਭਲਾਈਆਂ ਦੇ ਲਈ ਪ੍ਰਭੂ, ਉਹਨਾਂ ਯੁਕਤੀਆਂ ਦੇ ਲਈ ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਸੱਚਮੁੱਚ ਮੇਰੇ ਸਾਮਰਥੀ ਦਿਆਲੂ ਪਿਤਾ ਪਰਮੇਸ਼ਰ ਜੀ, ਤੁਸੀਂ ਸਾਡਾ ਚਿੱਤਰ ਆਪਣੀ ਹਥੇਲੀ ਤੇ ਖੋਦ ਕੇ ਬਣਾਇਆ ਹੈ ਪ੍ਰਭੂ। ਤੁਸੀਂ ਸਾਡਾ ਨਾਮ ਲੈ ਕੇ ਸਾਨੂੰ ਬੁਲਾਉਂਦੇ ਹੋ ਮੇਰੇ ਪ੍ਰਭੂ ਯਿਸੂ ਰਾਜਾ। ਅਸੀਂ ਤੇਰੇ ਬੱਚੇ ਹਾਂ ਪ੍ਰਭੂ ਜੀ। ਤੁਸੀਂ ਸਾਨੂੰ ਧੀਆਂ ਤੇ ਪੁੱਤਰ ਹੋਣ ਦਾ ਅਧਿਕਾਰ ਦਿੱਤਾ ਆ। ਤੁਸੀਂ ਸਾਨੂੰ ਛੁਡਾਇਆ, ਬਚਾਇਆ, ਤੁਸੀਂ ਸਾਨੂੰ ਮੁੱਲ ਲੈ ਕੇ ਖਰੀਦਿਆ ਆ ਪ੍ਰਭੂ। ਤੁਸੀਂ ਆਪਣੇ ਪਵਿੱਤਰ ਲਹੂ ਨੂੰ ਬਹਾ ਕੇ ਸਾਨੂੰ ਮੁੱਲ ਲੈ ਲਿਆ ਆ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡੇ ਨਾਮ ਦੀ ਜੈ ਜੈਕਾਰ ਕਰਦੇ ਹਾਂ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪ੍ਰਭੂ ਜੀ। ਤੁਸੀਂ ਮਹਾਨ ਹੋ ਪ੍ਰਭੂ, ਤੁਸੀਂ ਦਇਆਵਾਨ ਹੋ। ਤੁਸੀਂ ਆਪਣੀ ਪੁਸਤਕ ਦੇ ਵਿੱਚ ਸਾਡੇ ਨਾਮ ਨੂੰ ਲਿਖਿਆ ਹੈ ਪ੍ਰਭੂ। ਤੁਸੀਂ ਸਾਨੂੰ ਨਾਮ ਲੈ ਕੇ ਬੁਲਾਉਂਦੇ ਹੋ। ਤੁਸੀਂ ਸਾਡੀ ਮਾਂ ਦੇ ਗਰਭ ਦੇ ਵਿੱਚ ਸਾਡੀ ਰਚਨਾ ਕੀਤੀ ਹੈ ਪ੍ਰਭੂ। ਸਾਡੀ ਰਚਨਾ ਬੜੇ ਹੀ ਗੰਭੀਰ ਤਰੀਕੇ ਦੇ ਨਾਲ ਹੋਈ ਹੈ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਸਾਡੇ ਇੱਕ ਇੱਕ ਅੰਗ ਨੂੰ ਬਣਾਇਆ ਹੈ ਪ੍ਰਭੂ। ਤੁਸੀਂ ਸਿਰਜਣਹਾਰ ਪਰਮੇਸ਼ਰ ਹੋ ਪ੍ਰਭੂ ਜੀ। ਤੁਸੀਂ ਸਾਨੂੰ ਤੰਦਰੁਸਤੀਆਂ ਦਿੱਤੀਆਂ ਨੇ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪ੍ਰਭੂ। ਤੁਸੀਂ ਜਗਤ ਦੀ ਨੀਂਹ ਰੱਖਣ ਤੋਂ ਪਹਿਲਾਂ ਹੀ ਸਾਨੂੰ ਚੁਣ ਲਿਆ ਸੀ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਤੁਹਾਡਾ ਸ਼ੁਕਰ ਕਰਦੇ ਹਾਂ। ਅਨੇਕਾਂ ਪ੍ਰਭੂ ਸਾਡੇ ਭੈਣ ਭਰਾ ਲੋਕ ਪ੍ਰਭੂ ਜੀ, ਜਿਹੜੇ ਅੱਜ ਵੀ ਤੇਰੇ ਨਾਂ ਤੋਂ ਅਣਜਾਣ ਨੇ, ਤੇਰੇ ਨਾਂ ਨੂੰ ਨਹੀਂ ਜਾਣਦੇ ਪ੍ਰਭੂ ਜੀ। ਹੇ ਮੇਰੇ ਖੁਦਾਵੰਦ ਖੁਦਾ, ਪਰ ਤੇਰੀ ਕਿਰਪਾ ਸਾਡੇ ਤੇ ਹੋਈ, ਤੇਰਾ ਅਨੁਗ੍ਰਹਿ ਸਾਡੇ ਤੇ ਹੋਇਆ ਪ੍ਰਭੂ। ਇਹਦੇ ਵਿੱਚ ਸਾਡੀ ਪ੍ਰਭੂ ਜੀ ਕਿਸੇ ਵੀ ਤਰ੍ਹਾਂ ਦੀ ਪ੍ਰਭੂ ਯਿਸੂ ਰਾਜਾ ਕੰਮਾਂ ਦੀ ਭਲਾਈ ਨਹੀਂ ਪ੍ਰਭੂ ਜੀ, ਸਾਡੇ ਕੰਮਾਂ ਕਰਕੇ ਨਹੀਂ ਪ੍ਰਭੂ, ਪਰ ਤੂੰ ਆਪਣੀ ਭਲਾਈ ਕਰਕੇ, ਤੂੰ ਆਪਣੀ ਕਿਰਪਾ, ਆਪਣੀ ਦਇਆ, ਆਪਣੇ ਅਨੁਗ੍ਰਹਿ ਕਰਕੇ ਸਾਨੂੰ ਚੁਣਿਆ ਆ ਪ੍ਰਭੂ। ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ, ਤੇਰਾ ਸ਼ੁਕਰ ਕਰਦੇ ਹਾਂ ਮੇਰੇ ਸਾਮਰਥੀ ਯਹੋਵਾ ਪਰਮੇਸ਼ਰ ਜੀ। ਸੱਚਮੁੱਚ ਤੂੰ ਮਹਾਨ ਪਰਮੇਸ਼ਰ ਹੈ, ਤੂੰ ਜ਼ਿੰਦਾ ਤੇ ਜਲਾਲੀ ਪਿਤਾ ਹੈ, ਹਰ ਸਮੇਂ ਤੂੰ ਸਾਡੇ ਨਾਲ ਨਾਲ ਰਹਿਣ ਵਾਲਾ ਪਰਮੇਸ਼ਰ ਹੈ। ਸੱਚਮੁੱਚ ਮੇਰੇ ਖੁਦਾ ਤੂੰ ਮਹਾਨ ਹੈ ਪ੍ਰਭੂ। ਤੂੰ ਸਾਨੂੰ ਕੁਧਰਮੀਆਂ ਨਾਲੋਂ ਅੱਡ ਕਰ ਰੱਖਿਆ ਹੈ ਪ੍ਰਭੂ। ਤੂੰ ਧਰਮੀਆਂ ਦੀ ਭਲਾਈ ਕਰਦਾ ਹੈ ਤੇ ਕੁਧਰਮੀਆਂ ਦਾ ਅੰਤ ਕਰਦਾ ਹੈ ਪ੍ਰਭੂ ਜੀ। ਹੇ ਮੇਰੇ ਖੁਦਾਵੰਦ ਖੁਦਾ, ਜਿੰਨੇ ਬੱਚੇ ਮੇਰੇ ਪ੍ਰਭੂ ਯਿਸੂ ਰਾਜਾ ਜੀ ਤੇਰੇ ਵਿੱਚ ਮੇਰੇ ਖੁਦਾ ਚੱਲਦੇ ਨੇ ਪ੍ਰਭੂ, ਵਿਸ਼ਵਾਸ ਨੂੰ ਫੜੀ ਰੱਖਦੇ ਨੇ ਪ੍ਰਭੂ ਜੀ, ਤੇਰਾ ਵਚਨ ਉਹਨਾਂ ਨੂੰ ਇਉਂ ਕਹਿੰਦਾ ਆ, ਬੁਰਿਆਂ ਦੇ ਕਾਰਨ ਨਾ ਕੁੜ, ਕੁਕਰਮੀਆਂ ਵੱਲੋਂ ਨਾ ਸੜ, ਉਹ ਤਾਂ ਘਾਹ ਵਾਂਗੂ ਛੇਤੀ ਕੁਮਲਾ ਜਾਣਗੇ ਅਤੇ ਸਾਗ ਪੱਤ ਵਾਂਗੂ ਮੁਰਝਾ ਜਾਣਗੇ। ਸੱਚਮੁੱਚ ਪ੍ਰਭੂ, ਜਿੰਨੇ ਵੀ ਤੇਰੇ ਬੱਚਿਆਂ ਦੇ ਨਾਲ ਵੈਰ ਵਿਰੋਧ ਹੁੰਦਾ ਆ, ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਪ੍ਰਭੂ ਜੀ, ਕੰਮ ਕਾਜ ਦੇ ਵਿੱਚ ਪ੍ਰਭੂ ਜੀ, ਆਸ ਪੜੋਸ ਦੇ ਵਿੱਚ, ਗਲੀ ਗੁਆਂਢ ਦੇ ਵਿੱਚ ਪ੍ਰਭੂ ਜੀ, ਜਾਂ ਕਿਸੇ ਵੀ ਜਗ੍ਹਾ ਦੇ ਉੱਤੇ ਪ੍ਰਭੂ, ਜਿਹੜੇ ਲੋਕ ਬੁਰਿਆਰੀਆਂ ਕੰਮਾਂ ਦੇ ਨਾਲ ਪ੍ਰਭੂ ਤੇਰੇ ਲੋਕਾਂ ਨੂੰ ਪ੍ਰਭੂ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਪ੍ਰਭੂ, ਉਹਨਾਂ ਨੂੰ ਹਰਾਸ ਕਰਦੇ ਨੇ ਪ੍ਰਭੂ, ਤੇਰਾ ਵਚਨ ਕਹਿੰਦਾ ਆ, ਬੁਰਿਆਂ ਦੇ ਕਾਰਨ ਨਾ ਕੁੜ, ਕੁਕਰਮੀਆਂ ਵੱਲੋਂ ਨਾ ਸੜ, ਉਹ ਤਾਂ ਘਾਹ ਵਾਂਗੂ ਛੇਤੀ ਕੁਮਲਾ ਜਾਣਗੇ ਤੇ ਸਾਗ ਪੱਤ ਵਾਂਗੂ ਮੁਰਝਾ ਜਾਣਗੇ। ਸੱਚਮੁੱਚ ਪ੍ਰਭੂ ਜੀ, ਤੇਰੇ ਸਾਹਮਣੇ ਪ੍ਰਭੂ ਟਿਕੇ ਨਾ ਰਹਿਣਗੇ ਖੁਦਾਵੰਦ ਖੁਦਾ। ਏ ਮੇਰੇ ਪ੍ਰਭੂ, ਪਰ ਤੇਰੇ ਵਚਨ ਦੇ ਵਿੱਚ ਲਿਖਿਆ, ਯਹੋਵਾ ਉੱਤੇ ਭਰੋਸਾ ਰੱਖ ਅਤੇ ਭਲਾਈ ਕਰ, ਦੇਸ਼ ਵਿੱਚ ਵਸ ਤੇ ਸਚਾਈ ਨੂੰ ਪਾਲ। ਸੱਚਮੁੱਚ ਪ੍ਰਭੂ, ਅਸੀਂ ਸਚਾਈ ਨੂੰ ਫੜੀਏ ਪ੍ਰਭੂ, ਅਸੀਂ ਭਲਾਈ ਕਰੀਏ ਪ੍ਰਭੂ ਜੀ। ਸੱਚਮੁੱਚ ਅਸੀਂ ਤੇਰੇ ਤੇ ਸਦਾ ਭਰੋਸਾ ਰੱਖੀਏ ਮੇਰੇ ਪ੍ਰਭੂ ਜੀ। ਤੂੰ ਯਹੋਵਾ ਵਿੱਚ ਨਿਹਾਲ ਰਹਿ ਤਾਂ ਉਹ ਤੇਰੇ ਮਨੋਰਥਾਂ ਨੂੰ ਪੂਰਿਆਂ ਕਰੇਗਾ। ਆਪਣਾ ਰਾਹ ਯਹੋਵਾ ਦੇ ਵੱਸ ਵਿੱਚ ਕਰ ਅਤੇ ਉਸ ਉੱਤੇ ਭਰੋਸਾ ਰੱਖ ਅਤੇ ਉਹ ਪੂਰਿਆਂ ਕਰੇਗਾ। ਸੱਚਮੁੱਚ ਮੇਰੇ ਪ੍ਰਭੂ, ਅਸੀਂ ਤੇਰੇ ਨਾਮ ਵਿੱਚ ਨਿਹਾਲ ਰਵਾਂਗੇ ਪ੍ਰਭੂ, ਅਸੀਂ ਤੇਰੇ ਨਾਮ ਵਿੱਚ ਖੁਸ਼ ਤੇ ਆਨੰਦਿਤ ਰਵਾਂਗੇ ਪ੍ਰਭੂ ਜੀ। ਸੱਚਮੁੱਚ ਪਿਤਾ, ਤੂੰ ਹੀ ਆ ਜੋ ਸਾਡੇ ਮਨੋਰਥਾਂ ਨੂੰ, ਸਾਡੇ ਹਿਰਦੇ ਦੀ ਇੱਕ ਇੱਕ ਇੱਛਾ ਨੂੰ ਪੂਰਾ ਕਰਦਾ ਆ। ਤੂੰ ਇੱਛਾਵਾਂ ਨੂੰ ਜਾਣਨ ਵਾਲਾ ਤੇ ਉਹਨਾਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਹੈ। ਹੇ ਪ੍ਰਭੂ, ਸੱਚਮੁੱਚ ਖੁਦਾ, ਅਸੀਂ ਆਪਣੇ ਜੀਵਨ ਦੇ ਇੱਕ ਇੱਕ ਰਾਹ ਨੂੰ, ਅਸੀਂ ਆਪਣੇ ਜੀਵਨ ਦੇ ਇੱਕ ਇੱਕ ਦਿਨ ਨੂੰ ਪ੍ਰਭੂ, ਆਪਣੇ ਬੱਚਿਆਂ ਨੂੰ, ਆਪਣੇ ਘਰਾਂ ਨੂੰ, ਆਪਣੇ ਪਰਿਵਾਰਾਂ ਨੂੰ ਤੇਰੇ ਹੱਥਾਂ 'ਚ, ਤੇਰੇ ਵੱਸ ਦੇ ਵਿੱਚ ਕਰ ਦਿੰਨੇ ਆ ਪ੍ਰਭੂ, ਤੇ ਸਾਨੂੰ ਤੇਰੇ ਤੇ ਭਰੋਸਾ ਆ ਪ੍ਰਭੂ ਜੀ, ਤੇ ਤੂੰ ਸਾਡੇ ਲਈ ਸਭੋ ਕੁਛ ਪੂਰਾ ਕਰੇਗਾ। ਉਹ ਤੇਰੇ ਧਰਮ ਨੂੰ ਚਾਨਣ ਵਾਂਗੂ ਤੇ ਤੇਰੇ ਨਿਆਂ ਨੂੰ ਦੁਪਹਿਰ ਵਾਂਗੂ ਪ੍ਰਕਾਸ਼ਮਾਨ ਕਰੇਗਾ। ਓ ਸੱਚਮੁੱਚ ਮੇਰੇ ਪਿਤਾ, ਤੇਰਾ ਵਚਨ ਸੱਚਾ ਹੈ ਪ੍ਰਭੂ ਜੀ। ਸੱਚਮੁੱਚ ਖੁਦਾਵੰਦ ਖੁਦਾ, ਤੂੰ ਸਾਡੇ ਧਰਮ ਨੂੰ ਚਾਨਣ ਵਾਂਗੂ ਤੇ ਪ੍ਰਭੂ ਸਾਡੇ ਨਿਆਂ ਨੂੰ ਦੁਪਹਿਰ ਵਾਂਗੂ ਪ੍ਰਕਾਸ਼ਮਾਨ ਕਰੇਗਾ। ਇਸ ਤਰ੍ਹਾਂ ਦਾ ਸਾਡਾ ਨਿਆਂ ਹੋਵੇਗਾ ਪ੍ਰਭੂ, ਇਸ ਤਰ੍ਹਾਂ ਦਾ ਸਾਡਾ ਧਰਮ ਹੋਵੇਗਾ ਜਿਹੜਾ ਚਾਨਣ ਵਾਂਗੂ ਚਮਕੇਗਾ ਪ੍ਰਭੂ ਤੇਰੇ ਨਾਂ ਦੇ ਵਿੱਚ। ਯਹੋਵਾ ਅੱਗੇ ਚੁੱਪਚਾਪ ਰਹਿ ਅਤੇ ਧੀਰਜ ਨਾਲ ਉਹਦੀ ਉਡੀਕ ਰੱਖ। ਉਸ ਮਨੁੱਖ ਦੇ ਕਾਰਨ ਨਾ ਕੁੜ ਜਿਹਦਾ ਰਾਹ ਸਫਲ ਹੁੰਦਾ ਹੈ ਅਤੇ ਜਿਹੜਾ ਜੁਗਤਾਂ ਨੂੰ ਪੂਰਿਆਂ ਕਰਾਉਂਦਾ ਹੈ। ਹੇ ਮੇਰੇ ਪ੍ਰਭੂ, ਸੱਚਮੁੱਚ ਖੁਦਾਵੰਦ ਖੁਦਾ, ਅਸੀਂ ਤੇਰੇ ਤੇ ਭਰੋਸਾ ਰੱਖਿਆ ਪ੍ਰਭੂ, ਸਾਡੀ ਆਸ, ਸਾਡਾ ਭਰੋਸਾ ਤੇਰੇ ਤੇ ਪ੍ਰਭੂ। ਅਸੀਂ ਤੇਰੇ ਅੱਗੇ ਚੁੱਪਚਾਪ ਰਹਿ ਕੇ ਧੀਰਜ ਦੇ ਨਾਲ ਅਸੀਂ ਉਡੀਕ ਕਰਦੇ ਹਾਂ ਪ੍ਰਭੂ ਜੀ ਨਿਆਂ ਦੀ, ਅਸੀਂ ਉਡੀਕ ਕਰਦੇ ਹਾਂ ਪ੍ਰਭੂ ਜੀ ਤੇਰੇ ਵੱਲੋਂ ਪ੍ਰਭੂ ਜੀ ਸਾਡਾ ਨਿਆਂ ਹੋਵੇ। ਖੁਦਾਵੰਦ ਖੁਦਾ, ਅਸੀਂ ਮੇਰੇ ਪ੍ਰਭੂ ਜੀ ਕਿਸੇ ਵੀ ਮਨੁੱਖ ਦੇ ਕਾਰਨ ਨਾ ਕੁੜੀਏ ਪ੍ਰਭੂ ਜੀ ਜਿਹਦਾ ਹਰ ਰਾਹ ਸਫਲ ਹੁੰਦਾ ਆ, ਜਿਹੜੇ ਪ੍ਰਭੂ ਗਲਤ ਤਰੀਕੇ ਦੇ ਨਾਲ ਅੱਗੇ ਵਧਦੇ ਜਾਂਦੇ ਸੀ ਉਹਨਾਂ ਦੇ ਲਈ ਨਾ ਕੁੜੀਏ ਪ੍ਰਭੂ, ਬਲਕਿ ਅਸੀਂ ਆਪਣੇ ਮਨ ਦੇ ਵਿੱਚ ਪੂਰਾ ਭਰੋਸਾ ਤੇਰੇ ਤੇ ਰੱਖੀਏ ਪ੍ਰਭੂ। ਐਸਾ ਐਸੀ ਕਿਰਪਾ, ਐਸਾ ਫਜ਼ਲ ਸਾਡੇ ਜੀਵਨ ਤੇ ਕਰ।
ਇਹ ਪ੍ਰਭੂ ਤੇਰਾ ਵਚਨ ਕਹਿੰਦਾ, ਕ੍ਰੋਧ ਨੂੰ ਛੱਡ ਤੇ ਕੋਪ ਨੂੰ ਤਿਆਗ ਦੇ, ਨਾ ਕੁੜ, ਉਸ ਤੋਂ ਬੁਰਾਈ ਹੀ ਨਿਕਲਦੀ ਹੈ। ਹੇ ਮੇਰੇ ਪ੍ਰਭੂ ਜੀ, ਸੱਚਮੁੱਚ ਪ੍ਰਭੂ ਤੂੰ ਸਾਡੇ ਜੀਵਨਾਂ ਦੇ ਵਿੱਚ ਆਪਣੇ ਪ੍ਰੇਮ ਨੂੰ ਬਹਾਲ ਕਰ, ਉਸ ਸ਼ਾਂਤੀ ਨੂੰ, ਉਸ ਆਨੰਦ ਨੂੰ ਬਹਾਲ ਕਰ ਪ੍ਰਭੂ। ਸਾਡੇ ਜੀਵਨਾਂ ਦੇ ਵਿੱਚੋਂ ਕ੍ਰੋਧ ਨੂੰ ਕੱਢ ਦੇ ਪ੍ਰਭੂ ਜੀ। ਹੇ ਮੇਰੇ ਪਿਤਾ, ਸੱਚਮੁੱਚ ਪ੍ਰਭੂ ਕ੍ਰੋਧ ਪ੍ਰਭੂ ਜੀ ਤੇਰੇ ਕੋਪ ਨੂੰ ਲੈ ਕੇ ਆਉਂਦਾ ਆ ਪ੍ਰਭੂ ਯਿਸੂ ਰਾਜਾ। ਸਾਨੂੰ ਪ੍ਰਭੂ ਕ੍ਰੋਧ ਤੋਂ ਛੁਟਕਾਰਾ ਦੇ ਪ੍ਰਭੂ, ਤਾਂ ਕਿ ਅਸੀਂ ਉਸ ਕੋਪ ਨੂੰ ਵੀ ਤਿਆਗ ਦਈਏ ਪ੍ਰਭੂ। ਅਸੀਂ ਨਾ ਕੁੜੀਏ, ਅਸੀਂ ਨਾ ਪ੍ਰਭੂ ਜੀ ਉਹ ਬੁਰੀਆਂ ਚੀਜ਼ਾਂ ਨੂੰ ਆਪਣੇ ਮਨਾਂ ਦੇ ਵਿੱਚ ਲਿਆਈਏ ਤੇ ਸੋਚੀਏ ਪ੍ਰਭੂ। ਕੁਕਰਮੀ ਤਾਂ ਕੱਢ ਦਿੱਤੇ ਜਾਣਗੇ, ਪਰ ਜਿਹੜੇ ਯਹੋਵਾ ਨੂੰ ਉਡੀਕਦੇ ਹਨ ਉਹ ਧਰਤੀ ਦੇ ਵਾਰਸ ਹੋਣਗੇ। ਸੱਚਮੁੱਚ ਮੇਰੇ ਪਿਤਾ, ਜਿੰਨਿਆਂ ਨੇ ਤੇਰੇ ਤੇ ਭਰੋਸਾ ਰੱਖਿਆ ਉਹ ਸਭ ਕੁਛ ਪ੍ਰਭੂ ਜੀ ਤੇਰੇ ਨਾਂ 'ਚ ਪਾ ਲੈਣਗੇ। ਉਹ ਹਰੇਕ ਸਫਲਤਾ ਨੂੰ ਪ੍ਰਭੂ, ਹਰੇਕ ਤੇਰੀ ਭਲਾਈ ਨੂੰ ਦੇਖਣਗੇ ਪ੍ਰਭੂ, ਉਹ ਧਰਤੀ ਦੇ ਵਾਰਸ ਬਣ ਜਾਣਗੇ ਪ੍ਰਭੂ। ਹੁਣ ਥੋੜਾ ਹੀ ਚਿਰ ਰਹਿੰਦਾ ਆ ਕਿ ਦੁਸ਼ਟ ਨਹੀਂ ਹੋਵੇਗਾ, ਉਸ ਦੇ ਨਿਵਾਸ ਨੂੰ ਧਿਆਨ ਨਾਲ ਵੇਖੇਗਾ, ਪਰ ਉਹ ਕਿਤੇ ਨਾ ਹੋਵੇਗਾ। ਸੱਚਮੁੱਚ ਪਿਤਾ ਬਹੁਤ ਜਲਦ ਪ੍ਰਭੂ ਤੂੰ ਆਉਣ ਵਾਲਾ ਆ ਪ੍ਰਭੂ, ਉਸ ਦੁਸ਼ਟ ਦਾ ਨਾਸ਼ ਕਰੇਗਾ ਪ੍ਰਭੂ। ਸਾਨੂੰ ਵਿਸ਼ਵਾਸ ਆ ਪ੍ਰਭੂ ਜੀ, ਉਹਦਾ ਨਿਵਾਸ ਕਦੇ ਵੀ ਸਾਨੂੰ ਨਾ ਪ੍ਰਭੂ ਫਿਰ ਵਿਖੇਗਾ, ਨਾ ਸਾਨੂੰ ਪ੍ਰਭੂ ਦਿਸੇਗਾ। ਖੁਦਾਵੰਦ ਖੁਦਾ, ਅਸੀਂ ਤੇਰਾ ਸ਼ੁਕਰ ਕਰਦੇ ਹਾਂ। ਪਰ ਹਲੀਮ ਧਰਤੀ ਦੇ ਵਾਰਸ ਹੋਣਗੇ ਤੇ ਬਹੁਤੇ ਸੁੱਖ ਕਰਕੇ ਆਪਣੇ ਆਪ ਨੂੰ ਨਿਹਾਲ ਕਰਨਗੇ। ਜਿੰਨੇ ਪ੍ਰਭੂ ਦੀਨ ਨੇ, ਜਿੰਨੇ ਮਨ ਦੇ ਹਲੀਮ ਨੇ ਪ੍ਰਭੂ, ਉਹ ਧਰਤੀ ਦੇ ਵਾਰਸ ਹੋਣਗੇ ਪ੍ਰਭੂ ਜੀ, ਤੇ ਬਹੁਤੇ ਸੁੱਖ ਕਾਰਨ ਆਪਣੇ ਆਪ ਨੂੰ ਖੁਸ਼ ਕਰਨਗੇ, ਆਨੰਦਿਤ ਕਰਨਗੇ, ਨਿਹਾਲ ਕਰਨਗੇ ਪ੍ਰਭੂ ਤੇਰੇ ਨਾਂ ਦੇ ਵਿੱਚ। ਦੁਸ਼ਟ ਧਰਮੀ ਦੇ ਵਿਰੁੱਧ ਮਤਾ ਪਕਾਉਂਦਾ ਹੈ ਅਤੇ ਉਹਦੇ ਉੱਤੇ ਆਪਣੇ ਦੰਦ ਕਰੀਚਦਾ ਹੈ। ਸੱਚਮੁੱਚ ਪ੍ਰਭੂ ਜਿੰਨੇ ਵੀ ਵਿਰੋਧੀ ਨੇ ਤੇਰੇ ਬੱਚਿਆਂ ਦੇ ਵੈਰੀ ਨੇ ਪ੍ਰਭੂ ਜੀ, ਉਹ ਪ੍ਰਭੂ ਜੀ ਸਾਡੇ ਵਿਰੋਧ ਦੇ ਵਿੱਚ ਮਤਾ ਪਕਾਉਂਦੇ ਨੇ ਪ੍ਰਭੂ, ਸਾਡੇ ਵਿਰੋਧ ਵਿੱਚ ਯੁਕਤੀਆਂ ਨੂੰ ਰਚਦੇ ਨੇ, ਆਪਣੇ ਦੰਦਾਂ ਨੂੰ ਸਾਡੇ ਤੇ ਕਰੀਚਦੇ ਨੇ, ਗੁੱਸਾ ਕਰਦੇ ਨੇ, ਕ੍ਰੋਧ ਕਰਦੇ ਨੇ ਪ੍ਰਭੂ, ਸਾਡੇ ਲਈ ਪ੍ਰਭੂ ਬੁਰੀਆਂ ਯੁਕਤੀਆਂ ਨੂੰ ਘੜਦੇ ਨੇ। ਪਰ ਦੁਸ਼ਟ ਦੇ ਉੱਤੇ ਪ੍ਰਭੂ ਤੂੰ ਹੱਸੇਂਗਾ। ਸੱਚਮੁੱਚ ਪ੍ਰਭੂ ਦੁਸ਼ਟ ਦੇ ਉੱਤੇ ਤੂੰ ਹੱਸੇਂਗਾ, ਕਿਉਂ ਜੋ ਵੇਖਦਾ ਹੈ ਕਿ ਨਿਆਂ ਦਾ ਦਿਨ ਆਉਂਦਾ ਪਿਆ ਹੈ। ਸੱਚਮੁੱਚ ਪ੍ਰਭੂ ਨਿਆਂ ਦਾ ਦਿਨ ਨਜ਼ਦੀਕ ਹੈ ਪ੍ਰਭੂ ਜੀ, ਤੂੰ ਬਹੁਤ ਜਲਦ ਪ੍ਰਭੂ ਸਾਡਾ ਨਿਆਂ ਕਰਨ ਆਉਣਾ ਆ। ਦੁਸ਼ਟ ਨੇ ਤਲਵਾਰ ਧੂਈ ਅਤੇ ਆਪਣਾ ਧਨੁੱਖ ਖਿੱਚਿਆ ਹੈ ਤਾਂ ਜੋ ਮਸਕੀਨ ਤੇ ਕੰਗਾਲ ਨੂੰ ਡੇਗ ਦੇਣ ਅਤੇ ਸਿੱਧੇ ਚਾਲ ਚੱਲਣ ਵਾਲਿਆਂ ਨੂੰ ਜਾਨੋਂ ਮਾਰ ਸੁੱਟਣ। ਉਹਨਾਂ ਦੀ ਤਲਵਾਰ ਉਹਨਾਂ ਦੇ ਹੀ ਦਿਲਾਂ ਵਿੱਚ ਧੱਸੇਗੀ ਅਤੇ ਉਹਨਾਂ ਦੇ ਧਨੁੱਖ ਬੰਨੇ ਜਾਣਗੇ। ਜਿੰਨੇ ਪ੍ਰਭੂ ਤੇਰੇ ਬੱਚਿਆਂ ਦੇ ਵੈਰੀ ਨੇ, ਜਿੰਨੇ ਪ੍ਰਭੂ ਜੀ ਦੁਸ਼ਟ ਤੇਰੇ ਬੱਚਿਆਂ ਦੇ ਵਿਰੋਧ ਵਿੱਚ ਤਲਵਾਰਾਂ ਨੂੰ ਖਿੱਚਦੇ ਨੇ, ਧਨੁੱਖਾਂ ਨੂੰ ਖਿੱਚਦੇ ਨੇ ਪ੍ਰਭੂ, ਜਿੰਨੇ ਮਸਕੀਨਾਂ ਤੇ ਕੰਗਾਲਾਂ ਦੇ ਉੱਤੇ, ਤੇਰੇ ਬੱਚਿਆਂ ਦੇ ਉੱਤੇ, ਤੇ ਹੇ ਮੇਰੇ ਪ੍ਰਭੂ ਯਿਸੂ ਰਾਜਾ ਜਿੰਨੇ ਦੀਨਾਂ ਦੇ ਉੱਤੇ ਪ੍ਰਭੂ ਜੀ ਇਸ ਤਰੀਕੇ ਨਾਲ ਵਾਰ ਕਰਦੇ ਨੇ ਪ੍ਰਭੂ, ਉਹ ਆਪਣੀ ਤਲਵਾਰ ਨਾਲ ਆਪ ਹੀ ਮਾਰੇ ਜਾਣਗੇ ਪ੍ਰਭੂ। ਉਹਨਾਂ ਦੇ ਧਨੁੱਖ ਤੂੰ ਭੰਨ ਸੁੱਟੇਂਗਾ ਪ੍ਰਭੂ। ਧਰਮੀ ਦਾ ਥੋੜਾ ਕਈਆਂ ਦੁਸ਼ਟਾਂ ਦੇ ਨਾਲੋਂ ਬਹੁਤਾ ਹੈ। ਸੱਚਮੁੱਚ ਪ੍ਰਭੂ, ਜਿਹੜਾ ਧਰਮੀ ਆ ਖੁਦਾ, ਜਿਹੜਾ ਤੇਰੇ ਨਾਂ ਵਿੱਚ ਪ੍ਰਭੂ ਜੀ, ਤੇਰੇ ਨਾਂ ਵਿੱਚ ਆਪਣੀ ਰੋਟੀ ਨੂੰ ਖਾਂਦਾ, ਤੇਰੇ ਨਾਂ 'ਚ ਆਪਣੀ ਰੋਟੀ ਨੂੰ ਕਮਾਉਂਦਾ ਪ੍ਰਭੂ, ਉਹਨਾਂ ਦਾ ਥੋੜਾ ਵੀ ਪ੍ਰਭੂ ਕਈ ਦੁਸ਼ਟਾਂ ਦੇ ਬਹੁਤਿਆਂ ਨਾਲੋਂ ਚੰਗਾ ਆ ਪ੍ਰਭੂ। ਤੂੰ ਥੋੜੇ ਦੇ ਵਿੱਚ ਵੀ ਉਹਨਾਂ ਨੂੰ ਐਸੀ ਬਰਕਤ ਦਿੰਨਾ ਆ ਪ੍ਰਭੂ, ਉਹਨਾਂ ਦੇ ਘਰਾਂ 'ਚ ਸ਼ਾਂਤੀ ਵਾਸ ਕਰਦੀ ਆ। ਦੁਸ਼ਟ ਦੀਆਂ ਬਾਹਾਂ ਤਾਂ ਭੰਨੀਆਂ ਜਾਣਗੀਆਂ, ਪਰ ਧਰਮੀਆਂ ਨੂੰ ਯਹੋਵਾ ਸੰਭਾਲਦਾ ਆ। ਯਹੋਵਾ ਖਰੇ ਲੋਕਾਂ ਦੇ ਦਿਨ ਜਾਣਦਾ ਆ ਅਤੇ ਉਹਨਾਂ ਦਾ ਅਧਿਕਾਰ ਸਦਾ ਤੱਕ ਰਹੇਗਾ। ਉਹ ਬੁਰੇ ਸਮੇਂ ਵਿੱਚ ਸ਼ਰਮਿੰਦੇ ਨਾ ਹੋਣਗੇ ਅਤੇ ਕਾਲ ਦੇ ਦਿਨਾਂ ਵਿੱਚ ਉਹ ਰੱਜ ਕੇ ਖਾਣਗੇ। ਹੇ ਪਿਤਾ, ਤੇਰੇ ਵਾਅਦਿਆਂ ਦੇ ਲਈ, ਤੇਰੀਆਂ ਇਹਨਾਂ ਵਾਚਾਵਾਂ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਤੇਰਾ ਸ਼ੁਕਰ ਕਰਦੀ ਹਾਂ। ਸੱਚਮੁੱਚ ਪ੍ਰਭੂ, ਕਦੇ ਵੀ ਤੂੰ ਆਪਣੇ ਬੱਚਿਆਂ ਨੂੰ ਬੁਰੇ ਸਮਿਆਂ ਦੇ ਵਿੱਚ ਸ਼ਰਮਿੰਦੇ ਨਾ ਹੋਣ ਦੇਂਗਾ। ਕਾਲ ਦੇ ਦਿਨਾਂ ਦੇ ਵਿੱਚ ਵੀ ਪਿਤਾ ਤੇਰੇ ਬੱਚੇ ਰੱਜ ਕੇ ਖਾਣਗੇ। ਦੁਸ਼ਟ ਨਾਸ਼ ਹੋ ਜਾਣਗੇ ਤੇ ਯਹੋਵਾ ਦੇ ਵੈਰੀ ਮੈਦਾਨ ਦੀ ਘਾਹ ਵਰਗੇ ਹੋਣਗੇ, ਉਹ ਮਿਟ ਜਾਣਗੇ, ਸਗੋਂ ਧੂਏ ਵਾਂਗੂ ਮਿਟ ਜਾਣਗੇ। ਦੁਸ਼ਟ ਉਧਾਰ ਲੈਂਦਾ ਹੈ ਤੇ ਮੋੜਦਾ ਨਹੀਂ, ਪਰ ਧਰਮੀ ਦਇਆ ਕਰਦਾ ਤੇ ਦਿੰਦਾ ਹੈ। ਯਹੋਵਾ ਦੇ ਮੁਬਾਰਕ ਲੋਕ ਧਰਤੀ ਦੇ ਵਾਰਿਸ ਹੋਣਗੇ, ਪਰ ਉਹਦੇ ਸ਼ਰਾਪੀ ਕੱਢ ਦਿੱਤੇ ਜਾਣਗੇ। ਮਨੁੱਖ ਦੀ ਚਾਲ ਯਹੋਵਾ ਵੱਲੋਂ ਦ੍ਰਿੜ ਹੁੰਦੀ ਹੈ ਅਤੇ ਉਹਦੇ ਰਾਹ ਤੋਂ ਉਹ ਪ੍ਰਸੰਨ ਰਹਿੰਦਾ ਹੈ। ਭਾਵੇਂ ਉਹ ਡਿੱਗ ਵੀ ਪਵੇ, ਪਰ ਡਿੱਗਿਆ ਨਾ ਰਵੇਗਾ, ਕਿਉਂ ਜੋ ਯਹੋਵਾ ਉਹਦਾ ਹੱਥ ਸੰਭਾਲਦਾ ਆ। ਪ੍ਰਭੂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੀ ਹਾਂ ਪ੍ਰਭੂ, ਤੇਰਾ ਸ਼ੁਕਰ ਕਰਦੀ ਹਾਂ। ਸੱਚਮੁੱਚ ਮੇਰੇ ਪ੍ਰਭੂ ਜੀ, ਤੂੰ ਪ੍ਰਭੂ ਆਪਣੇ ਭਲੇ ਲੋਕਾਂ ਦੀ ਚਾਲ ਤੋਂ ਪ੍ਰਸੰਨ ਹੁੰਨਾ ਆ ਪ੍ਰਭੂ, ਖੁਸ਼ ਹੁੰਨਾ ਆ ਪ੍ਰਭੂ ਜੀ। ਤੇਰੇ ਬੱਚੇ ਮੁਬਾਰਕ ਹੋਣਗੇ ਤੇਰੇ ਨਾਂ ਦੇ ਵਿੱਚ ਪ੍ਰਭੂ। ਜੇ ਤੇਰੇ ਬੱਚੇ ਡਿੱਗ ਵੀ ਪੈਣ ਤਾਂ ਕਦੇ ਡਿੱਗੇ ਨਾ ਰਹਿਣਗੇ। ਤੂੰ ਉਹਨਾਂ ਨੂੰ ਹੱਥ ਫੜ ਕੇ ਉਠਾਨਾ ਆ, ਸੰਭਾਲਦਾ ਆ ਪ੍ਰਭੂ। ਮੈਂ ਜਵਾਨ ਸੀ ਅਤੇ ਹੁਣ ਬੁੱਢਾ ਹੋ ਗਿਆ ਹਾਂ, ਪਰ ਮੈਂ ਨਾ ਧਰਮੀ ਨੂੰ ਤਿਆਗਿਆ ਹੋਇਆ, ਨਾ ਉਸ ਦੀ ਅੰਸ਼ ਨੂੰ ਟੁਕੜੇ ਮੰਗਦਿਆਂ ਹੋਇਆਂ ਵੇਖਿਆ ਆ। ਹੇ ਮੇਰੇ ਖੁਦਾ, ਜਿੱਦਾਂ ਤੇਰਾ ਦਾਸ ਦੱਸਦਾ ਆ ਕਿ ਉਹ ਜਵਾਨ ਸੀ ਤੇ ਹੁਣ ਬੁੱਢਾ ਹੋ ਗਿਆ ਪ੍ਰਭੂ, ਦਾਊਦ ਦੱਸਦਾ ਆ ਕਿ ਮੈਂ ਧਰਮੀ ਨੂੰ ਨਾ ਹੀ ਕਦੇ ਤਿਆਗਿਆ ਹੋਇਆ, ਨਾ ਹੀ ਕਦੇ ਛੱਡਿਆ ਹੋਇਆ, ਕੱਢਿਆ ਹੋਇਆ ਉਹਨੇ ਕਦੇ ਵੇਖਿਆ, ਤੇ ਨਾ ਹੀ ਪਰਮੇਸ਼ਰ ਦੀ ਅੰਸ਼ ਨੂੰ ਕਦੇ ਕਿਸੇ ਤੋਂ ਮੰਗਦੇ ਹੋਏ, ਟੁਕੜੇ ਮੰਗਦੇ ਹੋਏ ਵੇਖਿਆ। ਸੱਚਮੁੱਚ ਪਿਤਾ, ਅਸੀਂ ਮੰਗਣ ਵਾਲੇ ਨਹੀਂ, ਅਸੀਂ ਤੇਰੇ ਨਾਮ 'ਚ ਦੇਣ ਵਾਲੇ ਹੋਵਾਂਗੇ ਪ੍ਰਭੂ ਜੀ। ਸਾਨੂੰ ਕਦੇ ਕੋਈ ਕੱਢ ਨਹੀਂ ਸੁੱਟੇਗਾ ਪ੍ਰਭੂ, ਤੂੰ ਸਾਨੂੰ ਛੱਡੇਗਾ ਨਹੀਂ, ਤਿਆਗੇਗਾ ਨਹੀਂ ਪ੍ਰਭੂ। ਉਹ ਸਾਰਾ ਦਿਨ ਦਇਆ ਕਰਦਾ ਤੇ ਉਧਾਰ ਦਿੰਦਾ ਹੈ, ਉਹਦੀ ਅੰਸ਼ ਮੁਬਾਰਕ ਹੈ। ਸੱਚਮੁੱਚ ਪਿਤਾ, ਅਸੀਂ ਇਹਨਾਂ ਸ਼ਬਦਾਂ ਨੂੰ ਆਪਣੇ ਜੀਵਨ ਦੇ ਵਿੱਚ ਸਵੀਕਾਰ ਕਰਦੇ ਹਾਂ, ਰਿਸੀਵ ਕਰਦੇ ਹਾਂ ਪ੍ਰਭੂ ਜੀ। ਹੇ ਮੇਰੇ ਖੁਦਾ, ਤੇਰੇ ਨਾਂ 'ਚ ਸਾਡੀ ਅੰਸ਼ ਮੁਬਾਰਕ ਆ। ਬੁਰਿਆਈ ਤੋਂ ਹਟ ਭਲਾਈ ਕਰ ਤੇ ਸਦਾ ਤੱਕ ਵਸ। ਸੱਚਮੁੱਚ ਪਿਤਾ, ਤੇਰੇ ਨਾਂ 'ਚ ਬੁਰਿਆਈ ਸਾਡੇ ਜੀਵਨਾਂ ਤੋਂ, ਸਾਡੇ ਪਰਿਵਾਰਾਂ ਤੋਂ, ਸਾਡੇ ਬੱਚਿਆਂ ਤੋਂ ਦੂਰ ਰਵੇ, ਭਲਾਈ ਸਾਡੇ ਜੀਵਨਾਂ ਦਾ ਹਿੱਸਾ ਹੋਵੇ ਤੇ ਅਸੀਂ ਸਦਾ ਤੱਕ ਤੇਰੇ ਨਾਂ ਵਿੱਚ ਬਣੇ ਰਹੀਏ। ਯਹੋਵਾ ਤਾਂ ਨਿਆਂ ਨਾਲ ਪ੍ਰੇਮ ਰੱਖਦਾ ਹੈ ਤੇ ਆਪਣੇ ਭਗਤਾਂ ਨੂੰ ਤਿਆਗਦਾ ਨਹੀਂ। ਉਹਦੀ ਸਦਾ ਤੱਕ ਰੱਖਿਆ ਹੁੰਦੀ ਹੈ, ਪਰ ਦੁਸ਼ਟਾਂ ਦੀ ਅੰਸ਼ ਛੇਕੀ ਜਾਵੇਗੀ।
ਧਰਮੀ ਧਰਤੀ ਦੇ ਵਾਰਸ ਹੋਣਗੇ ਅਤੇ ਸਦਾ ਉਸ ਉੱਤੇ ਵਸਣਗੇ। ਧਰਮੀ ਦਾ ਮੂੰਹ ਬੁੱਧੀ ਬੋਲਦਾ ਹੈ ਅਤੇ ਉਸ ਦੀ ਜ਼ੁਬਾਨ ਨਿਆਂ ਦੀ ਗੱਲ ਕਰਦੀ ਹੈ। ਉਸ ਦੇ ਪਰਮੇਸ਼ਵਰ ਦੀ ਵਿਵਸਥਾ ਉਹਦੇ ਮਨ ਵਿੱਚ ਹੈ, ਉਹਦੇ ਪੈਰ ਕਦੇ ਨਾ ਤਿਲਕਣਗੇ। ਹਾਲੇਲੂਇਆ। ਪ੍ਰਭੂ ਤੇਰਾ ਧੰਨਵਾਦ, ਤੇਰਾ ਸ਼ੁਕਰ, ਸ਼ੁਕਰ ਹੈ ਪ੍ਰਭੂ। ਸੱਚਮੁੱਚ ਮੇਰੇ ਪਿਤਾ, ਜਿੰਨੇ ਤੇਰੇ ਮੂੰਹ ਵੱਲ ਵੇਖਦੇ ਨੇ, ਜਿੰਨੇ ਤੇਰੇ ਪਿੱਛੇ ਚੱਲਦੇ ਨੇ ਪ੍ਰਭੂ, ਜਿੰਨਿਆਂ ਨੇ ਮੇਰੇ ਪ੍ਰਭੂ ਯਿਸੂ ਰਾਜਾ ਤੇਰੇ ਵਚਨਾਂ ਤੇ ਭਰੋਸਾ ਕੀਤਾ ਪ੍ਰਭੂ, ਜਿੰਨਿਆਂ ਨੇ ਤੇਰੇ ਤੇ ਭਰੋਸਾ ਕੀਤਾ ਪ੍ਰਭੂ ਜੀ, ਉਹ ਕਿਸੇ ਵੀ ਤਰੀਕੇ ਦੇ ਨਾਲ ਪ੍ਰਭੂ ਉਹ ਫਸਣਗੇ ਨਹੀਂ ਪ੍ਰਭੂ। ਹਰ ਸਮੇਂ ਭਲਾਈ ਉਹਨਾਂ ਦਾ ਪਿੱਛਾ ਕਰੇਗੀ ਪ੍ਰਭੂ, ਉਹਨਾਂ ਦਾ ਮੂੰਹ ਬੁੱਧੀ ਬੋਲੇਗਾ ਪ੍ਰਭੂ ਜੀ। ਉਹਦੇ ਪ੍ਰਭੂ ਜੀ ਉਹਦੇ ਬੱਚੇ ਧਰਤੀ ਦੇ ਵਾਰਿਸ ਹੋਣਗੇ, ਤੂੰ ਉਹਨਾਂ ਦੀ ਅੰਸ਼ ਨੂੰ ਵਧਾਵੇਂਗਾ ਪ੍ਰਭੂ ਜੀ। ਇਹ ਮੇਰੇ ਖੁਦਾ, ਉਹਨਾਂ ਦੇ ਪੈਰ ਤੂੰ ਕਦੇ ਤਿਲਕਣ ਨਾ ਦੇਵੇਂਗਾ, ਉਹਨਾਂ ਨੂੰ ਕਦੇ ਡਿੱਗਣ ਨਾ ਦੇਵੇਂਗਾ ਪ੍ਰਭੂ। ਮੈਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੀ ਹਾਂ। ਪਰ ਦੁਸ਼ਟ ਧਰਮੀ ਦੀ ਤਾਕ ਵਿੱਚ ਰਹਿੰਦਾ ਹੈ ਕਿ ਉਹਨੂੰ ਜਾਨੋਂ ਮਾਰੇ। ਯਹੋਵਾ ਉਹਨੂੰ ਉਹਦੇ ਵੱਸ ਵਿੱਚ ਨਾ ਛੱਡੇਗਾ ਅਤੇ ਜਦ ਉਸ ਦਾ ਫੈਸਲਾ ਹੋ ਜਾਵੇਗਾ ਤਾਂ ਉਹਨੂੰ ਦੋਸ਼ੀ ਨਾ ਠਹਿਰਾਵੇਗਾ। ਯਹੋਵਾ ਨੂੰ ਉਡੀਕ ਅਤੇ ਉਹਦੇ ਰਾਹ ਦੀ ਪਾਲਣਾ ਕਰ, ਤਾਂ ਉਹ ਤੈਨੂੰ ਉੱਚਾ ਕਰੇਗਾ ਕਿ ਤੂੰ ਧਰਤੀ ਦਾ ਵਾਰਸ ਬਣੇ। ਤੂੰ ਦੁਸ਼ਟਾਂ ਨੂੰ ਛੇਕਿਆ ਜਾਣਾ ਵੇਖੇਂਗਾ। ਸੱਚਮੁੱਚ ਪਿਤਾ, ਅਸੀਂ ਤੇਰੀ ਉਡੀਕ ਕਰੀਏ ਪ੍ਰਭੂ ਜੀ, ਅਸੀਂ ਤੇਰੇ ਰਾਹਾਂ ਦੀ ਪਾਲਣਾ ਕਰੀਏ, ਤੇਰੇ ਵਚਨਾਂ ਤੇ ਚੱਲੀਏ ਪ੍ਰਭੂ, ਜੋ ਵਚਨ ਤੂੰ ਸਾਨੂੰ ਦਿੱਤੇ ਨੇ ਖੁਦਾਵੰਦ ਖੁਦਾ। ਤੇ ਸਹੀ ਸਮਾਂ ਆਉਣ ਤੇ ਪ੍ਰਭੂ ਤੂੰ ਸਾਨੂੰ ਜ਼ਰੂਰ ਉੱਚਿਆਂ ਕਰੇਂਗਾ, ਤੂੰ ਸਾਨੂੰ ਧਰਤੀ ਦੇ ਵਾਰਸ ਬਣਾਵੇਂਗਾ ਪ੍ਰਭੂ, ਤੇ ਅਸੀਂ ਦੁਸ਼ਟਾਂ ਦਾ ਅੰਤ ਵੇਖਾਂਗੇ ਇਹਨਾਂ ਅੱਖਾਂ ਦੇ ਨਾਲ ਪ੍ਰਭੂ ਜੀ। ਮੈਂ ਦੁਸ਼ਟ ਨੂੰ ਵੱਡੀ ਆਕੜ ਵਿੱਚ ਤੇ ਆਪਣੇ ਨਿੱਜ ਭੂਮੀ ਵਿੱਚ ਕੇਦਾਰ ਦੇ ਹਰੇ ਭਰੇ ਬੂਟਿਆਂ ਵਾਂਗੂ ਫੈਲਦਿਆਂ ਦੇਖਿਆ, ਪਰ ਉਹ ਲੰਘ ਗਿਆ ਤੇ ਵੇਖੋ ਉਹ ਹੈ ਹੀ ਨਹੀਂ। ਮੈਂ ਵੀ ਉਹਨੂੰ ਭਾਲਿਆ ਪਰ ਉਹ ਲੱਭਾ ਹੀ ਨਾ। ਸੰਪੂਰਨ ਮਨੁੱਖ ਵੱਲ ਤੱਕ ਅਤੇ ਸਿੱਧੇ ਪੁਰਖ ਵੱਲ ਵੇਖ ਕਿ ਸਲਾਮਤੀ ਦੇ ਮਨੁੱਖ ਦੀ ਅੰਸ਼ ਰਹਿੰਦੀ ਹੈ, ਪਰ ਅਪਰਾਧੀ ਇਕੱਠੇ ਹੀ ਨਾਸ ਹੋ ਜਾਣਗੇ। ਦੁਸ਼ਟਾਂ ਦੀ ਅੰਸ਼ ਛੇਕੀ ਜਾਵੇਗੀ, ਪਰ ਧਰਮੀਆਂ ਦਾ ਬਚਾਓ ਯਹੋਵਾ ਵੱਲੋਂ ਹੈ ਅਤੇ ਦੁੱਖ ਦੇ ਸਮੇਂ ਉਹਨਾਂ ਦਾ ਗੜ੍ਹ ਹੈ। ਹੇ ਪਿਤਾ, ਸੱਚਮੁੱਚ ਸਾਡਾ ਬਚਾਓ ਤੇਰੇ ਵੱਲੋਂ ਆ ਪ੍ਰਭੂ। ਸਾਡੇ ਹਰੇਕ ਮੁਸੀਬਤ ਦੇ ਦੁੱਖ ਦੇ ਸਮੇਂ ਦੇ ਵਿੱਚ ਪ੍ਰਭੂ ਜੀ, ਤੂੰ ਪ੍ਰਭੂ ਸਾਡਾ ਦ੍ਰਿੜ ਗੜ੍ਹ ਹੈ ਖੁਦਾ। ਅਤੇ ਯਹੋਵਾ ਉਹਨਾਂ ਦੀ ਸਹਾਇਤਾ ਕਰਦਾ ਤੇ ਛੁਡਾਉਂਦਾ ਹੈ। ਉਹ ਉਹਨਾਂ ਨੂੰ ਦੁਸ਼ਟਾਂ ਤੋਂ ਛੁਡਾਉਂਦਾ ਤੇ ਬਚਾਉਂਦਾ ਹੈ, ਕਿਉਂ ਜੋ ਉਹ ਉਸ ਦੀ ਸ਼ਰਨ ਆਏ ਹਨ। ਸੱਚਮੁੱਚ ਪਿਤਾ, ਜਿੰਨੇ ਤੇਰੀ ਸ਼ਰਨ ਆਉਂਦੇ ਨੇ ਪ੍ਰਭੂ ਜੀ, ਤੂੰ ਉਹਨਾਂ ਨੂੰ ਬਚਾਉਂਦਾ ਤੇ ਛੁਡਾਉਂਦਾ ਆ ਪ੍ਰਭੂ। ਬਚਾਓ ਤੇਰੇ ਵੱਲੋਂ ਆ ਪ੍ਰਭੂ, ਦ੍ਰਿੜ ਗੜ੍ਹ ਹੈ ਤੂੰ ਸਾਡਾ, ਤੂੰ ਸਾਡੀ ਉੱਚੀ ਚਟਾਨ ਹੈ। ਤੂੰ ਵੈਰੀ ਦੀ ਹਰੇਕ ਸ਼ਕਤੀ ਤੋਂ, ਬਿਮਾਰੀਆਂ ਤੋਂ, ਬਦਕਾਰੀਆਂ ਤੋਂ ਪ੍ਰਭੂ, ਸਾਡੇ ਵਿਰੋਧੀਆਂ ਤੋਂ ਪ੍ਰਭੂ, ਸਾਡੇ ਵਿਰੋਧ ਦੇ ਵਿੱਚ ਖੁੱਲਣ ਵਾਲੀਆਂ ਜ਼ੁਬਾਨਾਂ ਤੋਂ ਪ੍ਰਭੂ, ਤੂੰ ਸਾਡੀ ਹਰੇਕ ਕਿਸੇ ਜਗ੍ਹਾ ਤੇ ਰੱਖਿਆ ਕਰਦਾ, ਤੂੰ ਸਾਨੂੰ ਬਚਾਉਣਾ। ਸਾਡੇ ਵੈਰੀਆਂ ਦੀਆਂ, ਸਾਡੀਆਂ ਵਿਰੋਧੀਆਂ ਦੀਆਂ ਜ਼ੁਬਾਨਾਂ ਨੂੰ ਤੂੰ ਆਪ ਬੰਦ ਕਰਦਾ। ਜਿਨ੍ਹਾਂ ਨੇ ਸਾਡੇ ਲਈ ਜਾਲ ਵਿਛਾਇਆ ਪ੍ਰਭੂ, ਉਹ ਉਸ ਜਾਲ 'ਚ ਆਪ ਹੀ ਡਿੱਗ ਪੈਂਦੇ ਨੇ ਪ੍ਰਭੂ। ਜੋ ਸਾਡੀਆਂ ਗੱਲਾਂ ਕਰਦੇ, ਸਾਡੀਆਂ ਬਦਨਾਮੀਆਂ ਕਰਦੇ ਪ੍ਰਭੂ, ਉਹਨਾਂ ਦੀਆਂ ਬਦਨਾਮੀਆਂ ਆਪ ਹੀ ਹੋ ਜਾਂਦੀਆਂ ਪ੍ਰਭੂ ਜੀ। ਸੱਚਮੁੱਚ ਪਿਤਾ, ਹਰ ਜਗ੍ਹਾ ਦੇ ਉੱਤੇ ਪ੍ਰਭੂ ਤੂੰ ਸਾਡਾ ਦ੍ਰਿੜ ਗੜ੍ਹ ਬਣ ਕੇ ਖੜਦਾ ਆ, ਤੂੰ ਸਾਡੀ ਢਾਲ ਬਣ ਕੇ ਖੜਦਾ ਆ, ਤੂੰ ਉਹਨਾਂ ਦੇ ਮੂੰਹਾਂ ਨੂੰ ਲੱਜਿਤ ਕਰ ਦਿੰਦਾ ਆ, ਸ਼ਰਮਿੰਦੇ ਕਰ ਦਿੰਦਾ ਆ ਪ੍ਰਭੂ। ਅੱਜ ਤੱਕ ਮੇਰੇ ਖੁਦਾਵੰਦ ਖੁਦਾ ਪ੍ਰਭੂ ਸਾਨੂੰ ਕਿਸੇ ਗੱਲ ਦਾ ਜਵਾਬ ਦੇਣ ਦੀ ਲੋੜ ਨਹੀਂ ਪਈ ਪ੍ਰਭੂ, ਹਰ ਗੱਲ ਦਾ ਜਵਾਬ ਤੂੰ ਸਾਡਾ ਦਿੱਤਾ, ਕਿਉਂਕਿ ਤੂੰ ਨਿਆਈ ਪਰਮੇਸ਼ਵਰ ਹੈ, ਤੂੰ ਨਿਆਂ ਕਰਦਾ ਆ ਤੇ ਤੂੰ ਬਾਕੀ ਗੱਲਾਂ ਦੇ ਵਿੱਚ ਵੀ ਸਾਡਾ ਨਿਆਂ ਕਰੇਂਗਾ। ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ, ਸਾਡਾ ਨਿਆਂ ਤੇਰੇ ਵੱਲੋਂ ਆ ਪ੍ਰਭੂ ਜੀ, ਤੂੰ ਸਾਡਾ ਨਿਆਂ ਕਰੇਂਗਾ ਖੁਦਾ। ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਅਸੀਂ ਆਪਣੀਆਂ ਅੱਖਾਂ ਨਾਲ ਦੁਸ਼ਟਾਂ ਦੇ ਅੰਤ ਨੂੰ ਵੇਖਾਂਗੇ ਪ੍ਰਭੂ। ਅਸੀਂ ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ। ਤੇਰੇ ਬੱਚੇ ਹਰ ਜਗ੍ਹਾ ਦੇ ਉੱਤੇ ਪ੍ਰਫੁੱਲਿਤ ਹੁੰਦੇ ਜਾਣਗੇ, ਜੈ ਨੂੰ ਪਾਉਂਦੇ ਜਾਣਗੇ, ਵਾਧਦੇ ਜਾਣਗੇ, ਸ਼੍ਰੇਸ਼ਠ ਕੀਤੇ ਜਾਣਗੇ ਪ੍ਰਭੂ ਜੀ। ਹਰੇਕ ਪ੍ਰਭੂ ਜਗ੍ਹਾ ਦੇ ਉੱਤੇ, ਕੋਰਟ ਕਚਹਿਰੀਆਂ ਦੇ ਵਿੱਚ ਪ੍ਰਭੂ, ਆਪਣੇ ਕੰਮਾਂ ਕਾਜਾਂ ਦੇ ਵਿੱਚ ਪ੍ਰਭੂ ਜੀ, ਹਰ ਜਗ੍ਹਾ ਦੇ ਉੱਤੇ ਤੂੰ ਆਪਣੇ ਬੱਚਿਆਂ ਨੂੰ ਜੈ ਦੇਣ ਵਾਲਾ ਪਰਮੇਸ਼ਵਰ ਹੈ ਪਿਤਾ। ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ। ਅਸੀਂ ਘਟਦੇ ਪ੍ਰਭੂ, ਤੂੰ ਸਾਡੇ ਜੀਵਨ ਚ ਵਾਧਾ ਜਾ। ਸਾਰੀ ਦੁਆ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਤੇ ਜੀਵਿਤ ਨਾਮ ਵਿੱਚ ਮੰਗਦੀ ਹਾਂ। ਆਮੀਨ, ਆਮੀਨ, ਆਮੀਨ।